Diljit Dosanjh ਦੀ ਜੋ ਵੀ ਕੰਟਰੋਵਰਸੀ ਚੱਲ ਰਹੀ ਸੀ ਸ਼ੁਰੂ ਤੋਂ, ਜਿਵੇਂ ਸਰਦਾਰ ਜੀ ਤਿੰਨ ਫਿਲਮ 'ਚ ਕੀ ਹੋਇਆ ਆਪਾਂ ਸਭ ਨੂੰ ਪਤਾ ਹੈ, ਸਰਦਾਰ ਜੀ ਤਿੰਨ ਫਿਲਮ ਦਾ ਵਿਰੋਧ ਕਿਉਂ ਹੋਇਆ। ਉਸ ਤੋਂ ਬਾਅਦ ਉਹਦੀ ਐਂਟਰੀ ਜੋ Border ਦੋ 'ਚ ਸੀਗੀ, ਉਹ ਇਹ ਕਿਹਾ ਜਾ ਰਿਹਾ ਸੀ ਵੀ Border ਦੋ 'ਚ Diljit Dosanjh ਦੇ ਰੋਲ ਨੂੰ ਹੀ ਕੱਟ ਦਿੱਤਾ ਜਾਊਗਾ। ਪਰ ਦੋਸਾਂਝਾਂ ਵਾਲੇ ਦਾ ਜੋ ਰੋਲ ਸੀਗਾ Border ਦੋ ਫਿਲਮ 'ਚ, ਉਸ ਟਾਈਮ ਡਾਇਰੈਕਟਰ ਨੇ ਕਿਹਾ ਕਿ ਚਾਲੀ ਪਰਸੈਂਟ ਸ਼ੂਟ ਕੰਪਲੀਟ ਹੋ ਚੁੱਕੀ ਆ, ਹੁਣ Diljit Dosanjh ਨੂੰ ਇਸ ਫਿਲਮ ਤੋਂ ਬਾਹਰ ਰੱਖਣਾ ਸਾਡੇ ਵੱਸ ਦੀ ਗੱਲ ਨਹੀਂ, ਕਿਉਂਕਿ ਅਸੀਂ ਹੁਣ ਕਿਸੇ ਵੀ ਨਵੇਂ ਐਕਟਰ ਨੂੰ ਤਾਂ ਲੈ ਹੀ ਨਹੀਂ ਸਕਦੇ। ਇਹ ਇੱਕ ਪਾਸੇ ਉਹਨਾਂ ਦੀ ਸੱਚੀ ਗੱਲ ਵੀ ਸੀ ਤੇ ਇੱਕ ਪਾਸੇ ਉਹਨਾਂ ਨੂੰ ਇਹ ਲਾਲਚ ਵੀ ਸੀ ਵੀ Diljit Dosanjh ਵਰਗਾ ਐਕਟਰ ਕਿਤੇ ਸਾਡੀ ਫਿਲਮ 'ਚੋਂ ਬਾਹਰ ਨਾ ਹੋ ਜੇ। ਪਰ ਚਲੋ, Diljit Dosanjh ਦੀ ਐਂਟਰੀ Border ਦੋ ਫਿਲਮ 'ਚ ਬਾਅਦ 'ਚ ਪੱਕੀ ਹੋ ਗਈ, ਪਰ ਦੋਸਾਂਝਾਂ ਵਾਲੇ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਉਹਨੇ ਵੀਡੀਓ ਜਾਰੀ ਕਰਕੇ, ਆਪਣੀ ਵੀਡੀਓ ਬਣਾ ਕੇ ਇਹ ਕਿਹਾ ਸੀ ਵੀ ਮੈਨੂੰ ਬਾਲੀਵੁੱਡ ਫਿਲਮਾਂ 'ਚ ਕੰਮ ਕਰਨ ਦਾ ਐਡਾ ਕੋਈ ਲਾਲਚ ਨਹੀਂ, ਮੈਨੂੰ ਕੰਮ ਮਿਲੇ ਚਾਹੇ ਨਾ ਮਿਲੇ, ਮੇਰਾ ਜੋ ਆਪਣਾ ਪ੍ਰੋਫੈਸ਼ਨ ਹੈ ਸਿੰਗਿੰਗ ਦਾ, ਮੈਂ ਉਹੀ ਅੱਗੇ ਕੰਟੀਨਿਊ ਕਰਾਂਗਾ। ਕਿਉਂਕਿ ਜਿਹਦੇ ਕੋਲ ਕਲਾ ਹੁੰਦੀ ਹੈ, ਜਿਹਦੇ ਕੋਲ ਸਕਿੱਲ ਹੁੰਦਾ, ਉਹਦੇ ਕੋਲ ਲੋਕ ਆਪ ਚੱਲ ਕੇ ਆਉਂਦੇ ਨੇ ਆਪਣੇ ਕੰਮ ਕਰਾਉਣ ਲਈ। Diljit Dosanjh ਹੁਣ ਆ ਰਿਹਾ No Entry ਦੋ ਫਿਲਮ 'ਚ। Border ਦੋ ਫਿਲਮ ਨੂੰ ਲੈ ਕੇ ਜੋ ਗੱਲਾਂ ਚੱਲ ਰਹੀਆਂ ਸੀ Diljit ਦੀਆਂ ਕਿ ਸ਼ਾਇਦ Diljit Dosanjh ਇਸ ਫਿਲਮ ਦਾ ਪਾਰਟ ਨਹੀਂ ਬਣੂਗਾ, ਪਰ ਹੁਣ ਜਦੋਂ ਫਿਲਮ ਦੇ ਕਾਸਟ ਨੇ, ਫਿਲਮ ਦੇ ਡਾਇਰੈਕਟਰ ਨੇ ਕਨਫਰਮ ਕਰਤਾ ਵੀ ਅਸੀਂ Diljit ਨੂੰ ਬਾਹਰ ਕਰ ਹੀ ਨਹੀਂ ਸਕਦੇ। Border ਦੋ ਫਿਲਮ 'ਚ Diljit Dosanjh ਦਾ ਜੋ ਇੱਕ ਦਮਦਾਰ ਰੋਲ ਹੈ, ਉਹ ਹੈ ਨਿਰਮਲਜੀਤ ਸਿੰਘ ਸੇਖੋਂ ਜੀ ਦਾ, ਜੋ Diljit ਤੋਂ ਇਲਾਵਾ ਕੋਈ ਹੋਰ ਕਰ ਹੀ ਨਹੀਂ ਸੀ ਸਕਦਾ। ਤੇ ਹੁਣ ਜੋ No Entry ਦੋ ਫਿਲਮ ਬਣਨੀ ਸੀਗੀ, ਉਹ ਫਿਲਮ 'ਚ ਵੀ Diljit Dosanjh ਨੂੰ ਕਾਸਟ ਕਰਨਾ ਸੀ, ਪਰ ਅੜਿੱਕਾ ਇਹੀ ਅੜਿਆ ਹੋਇਆ ਸੀ ਵੀ Diljit Border ਦੋ ਫਿਲਮ 'ਚ ਕੰਮ ਕਰਦਾ ਜਾਂ ਨਹੀਂ ਕਰਦਾ। ਤੇ ਹੁਣ ਇਹ ਸਭ ਕੁਝ ਕਲੀਅਰ ਹੋਣ ਤੋਂ ਬਾਅਦ Diljit Dosanjh Border ਦੋ ਤੋਂ ਬਾਅਦ No Entry ਦੋ ਫਿਲਮ ਦਾ ਵੀ ਇੱਕ ਜ਼ਬਰਦਸਤ ਹਿੱਸਾ ਬਣਨ ਵਾਲਾ ਹੈ। ਫਿਲਮ ਦੀ ਸ਼ੂਟਿੰਗ ਸਾਰੀ ਕੰਪਲੀਟ ਹੋਣ ਤੋਂ ਬਾਅਦ ਜੋ ਫਿਲਮ ਦੀ ਡਾਇਰੈਕਸ਼ਨਲ ਟੀਮ ਹੈ, ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ ਤੇ ਡਾਇਰੈਕਸ਼ਨ 'ਚ ਜਿਨ੍ਹਾਂ ਨੇ ਹੈਲਪ ਕੀਤੀ ਹੈ, ਉਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਸੀ ਵੀ Diljit ਵਰਗਾ ਐਕਟਰ ਸਾਡੇ ਕੋਲ ਨਾ ਤਾਂ ਪਹਿਲਾਂ ਕਦੇ ਸੀਗਾ ਤੇ ਨਾ ਕਦੇ ਆਉਣ ਵਾਲੇ ਟਾਈਮ 'ਚ ਸ਼ਾਇਦ ਆਊਗਾ, ਤੇ Diljit ਦੀਆਂ ਰੀਸਾਂ ਕਿਵੇਂ ਕੋਈ ਇੰਨਾ ਸੌਖਾ ਕਰ ਲੂਗਾ? ਇਸੇ ਕਰਕੇ ਹਰ ਪਾਸੇ Diljit ਦੀ ਹੀ ਚਰਚਾ ਹੋ ਰਹੀ ਹੈ। ਜੇ ਗੱਲ ਕਰੀਏ ਟਵਿੱਟਰ ਦੀ, ਤਾਂ ਇਸ ਫਿਲਮ ਦੇ ਕੰਪਲੀਟ ਹੋਣ ਤੋਂ ਬਾਅਦ ਜੋ ਦੋ ਹਜ਼ਾਰ ਛੱਬੀ 'ਚ ਆ ਜਾਊਗੀ, ਫਿਲਮ ਦੀ ਸ਼ੂਟਿੰਗ ਕੰਪਲੀਟ ਹੁੰਦਿਆਂ ਹੁੰਦਿਆਂ Diljit Dosanjh ਦੀ ਸਪੋਰਟ 'ਚ ਟਵਿੱਟਰ ਤੇ ਹੈਸ਼ਟੈਗ ਚੱਲਣੇ ਸ਼ੁਰੂ ਹੋ ਗਏ ਸੀ। ਇੱਕ ਪਾਸੇ ਤਾਂ ਪਹਿਲਾਂ Diljit ਦਾ ਸਰਦਾਰ ਜੀ ਤਿੰਨ ਫਿਲਮ ਕਰਕੇ ਵਿਰੋਧ ਹੋਇਆ ਤੇ ਇੱਕ ਪਾਸੇ Diljit ਨੇ ਜੋ ਆਪਣੀ ਕਲਾ ਦੇ ਜੌਹਰ ਦਿਖਾਏ ਕਿ ਮੈਂ ਕਿਸੇ ਵੀ ਜੌਨਰ 'ਚ ਫਿੱਟ ਆ ਸਕਦਾ, ਚਾਹੇ ਉਹ ਕਾਮੇਡੀ ਹੋਵੇ, ਚਾਹੇ ਕੋਈ ਸੀਰੀਅਸ ਰੋਲ ਹੋਵੇ ਤੇ ਚਾਹੇ ਕਿਸੇ ਦੀ ਲਾਈਫ ਜਰਨੀ ਤੇ ਫਿਲਮ ਬਣਾਈ ਗਈ ਹੋਵੇ, ਹਰ ਇੱਕ ਰੋਲ 'ਚ Diljit ਬਾ ਕਮਾਲ ਹੈ। ਦੋ ਹਜ਼ਾਰ ਪੰਜ 'ਚ ਆਈ ਨੋ ਐਂਟਰੀ ਫਿਲਮ ਨੂੰ ਕਿਵੇਂ ਕੋਈ ਭੁੱਲ ਸਕਦਾ? ਜੋ ਫਿਲਮ ਦੀ ਕਾਮੇਡੀ ਸੀ, ਜੋ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਸੀ ਤੇ ਜੋ ਫਿਲਮ ਦੇ ਐਕਟਰ ਸੀਗੇ, ਉਸ ਵਰਗੀ ਫਿਲਮ ਮੈਨੂੰ ਨਹੀਂ ਲੱਗਦਾ ਦੁਬਾਰਾ ਹੁਣ ਤੱਕ ਆਈ ਹੈ। ਤੇ ਹੁਣ ਜੋ No Entry ਦੋ ਬਣ ਰਹੀ ਆ ਦੋ ਹਜ਼ਾਰ ਛੇ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ 'ਚ, ਜੋ ਨੋ ਐਂਟਰੀ ਫਿਲਮ ਆਪਾਂ ਨੂੰ ਦਿਖੂਗੀ ਦੋ ਹਜ਼ਾਰ ਛੱਬੀ ਚ, ਉਹਦੇ ਚ Diljit Dosanjh ਇੱਕ ਕਾਮੇਡੀ ਕਰੈਕਟਰ ਕਰ ਰਿਹਾ ਹੈ ਤੇ ਉਹ ਕਾਮੇਡੀ ਕਰੈਕਟਰ ਕੋਈ ਰਾਜਾ ਹਿੰਦੁਸਤਾਨੀ ਫਿਲਮ ਵਾਲੇ ਜੌਨੀ ਲੀਵਰ ਵਰਗਾ ਨਹੀਂ ਹੋਊਗਾ। ਉਹ ਕਾਮੇਡੀ ਕਰੈਕਟਰ ਇੱਕ ਕਹਿੰਦੇ ਕਹਾਉਂਦੇ ਸਰਦਾਰ ਦਾ ਹੋਊਗਾ, ਜੋ ਜੈਨੂਅਨ ਤਰੀਕੇ ਨਾਲ ਕਾਮੇਡੀ ਕਰਕੇ ਦਿਖਾਊਗਾ। ਤੇ ਦੋਸਾਂਝਾਂ ਵਾਲੇ ਦੀ ਇੱਕ ਖਾਸ ਗੱਲ ਇਹ ਹੈ ਕਿ ਇਸ ਫਿਲਮ ਦੇ ਜੋ ਡਾਇਰੈਕਟਰ ਨੇ ਅਨੀਸ ਬਾਜ਼ਮੀ, ਜਿਨ੍ਹਾਂ ਨੇ ਸਿੰਘ is king ਵੀ ਬਣਾਈ ਸੀ, ਉਸ ਡਾਇਰੈਕਟਰ ਨੇ ਸਪੈਸ਼ਲੀ Diljit ਨੂੰ ਪਰਸਨਲੀ ਕੰਟੈਕਟ ਕੀਤਾ ਕਿ ਤੁਸੀਂ ਮੇਰੀ ਫਿਲਮ 'ਚ ਕੰਮ ਕਰੋ। ਉਸ ਤੋਂ ਬਾਅਦ Diljit ਇਸ ਫਿਲਮ ਦਾ ਹਿੱਸਾ ਬਣਿਆ। ਤੇ ਪਹਿਲਾਂ Salman Khan ਜੋ ਇਸ ਫਿਲਮ ਦਾ ਹਿੱਸਾ ਸੀਗੇ, Salman Khan ਤੋਂ ਵੀ ਕਾਫੀ ਚਿਰ ਤੋਂ ਟਾਈਮ ਮੰਗਿਆ ਜਾ ਰਿਹਾ ਸੀ, ਪਰ ਆਪਣੇ ਬਿਜ਼ੀ ਸ਼ਡਿਊਲ ਕਰਕੇ ਉਹ ਵੀ ਟਾਈਮ ਨਹੀਂ ਦੇ ਪਾਏ। ਇਸ ਕਰਕੇ Diljit ਦਾ ਹੁਣ ਇਸ ਫਿਲਮ 'ਚ ਇੱਕ ਖਾਸ ਕਿਰਦਾਰ ਹੈ, ਜਿਹਨੂੰ ਪੰਜਾਬੀ ਆਡੀਅੰਸ ਬਹੁਤ ਜ਼ਿਆਦਾ ਪਸੰਦ ਕਰਨ ਵਾਲੀ ਹੈ। ਤੇ ਸ਼ਾਇਦ Diljit ਨੂੰ ਵੀ ਇਸ ਫਿਲਮ 'ਚ ਤਾਂ ਹੀ ਲਿਆ ਗਿਆ ਕਿ ਪੰਜਾਬੀ ਆਡੀਅੰਸ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਵੱਲ ਅਟਰੈਕਟ ਕੀਤਾ ਜਾਵੇ। Salman Khan ਦੇ ਫੈਨਸ ਲਈ ਇਹ ਸ਼ੌਕਿੰਗ ਜ਼ਰੂਰ ਹੋ ਸਕਦਾ ਹੈ ਕਿ Salman Khan ਇਸ ਫਿਲਮ 'ਚ ਕੰਮ ਨਹੀਂ ਕਰ ਰਹੇ, ਪਰ Diljit ਇਸ ਫਿਲਮ 'ਚ ਕੰਮ ਕਰ ਰਿਹਾ। ਇਹ ਵੀ ਬਹੁਤ ਜ਼ਿਆਦਾ Salman Khan ਦੇ ਫੈਨਸ ਨੂੰ ਵੀ ਸੈਟਿਸਫੈਕਸ਼ਨ ਹੈ ਕਿ ਇੱਕ ਵਧੀਆ ਕਲਾਕਾਰ ਇੱਕ ਕਾਮੇਡੀ ਕਿਰਦਾਰ ਨਿਭਾਊਗਾ ਇਸ ਹਾਈ ਬਜਟ ਵਾਲੀ ਫਿਲਮ 'ਚ। ਤੇ Diljit ਇਸ ਫਿਲਮ 'ਚ ਨਵਾਂ ਸਵੈਗ ਤੇ ਨਵੀਂ ਐਨਰਜੀ ਲੈ ਕੇ ਆ ਰਿਹਾ ਹੈ, ਜਿਹਨੂੰ ਪੰਜਾਬੀ ਆਡੀਅੰਸ ਦੀ ਸਪੋਰਟ ਵੀ ਭਰ ਭਰ ਕੇ ਮਿਲੂਗੀ। ਹੁਣ ਦੌਰ Diljit ਦਾ ਤੇ Diljit ਦੀ ਡਿਮਾਂਡ ਹਰ ਫਿਲਮ 'ਚ ਹੱਦ ਤੋਂ ਵੱਧ ਕੇ ਹੈ, ਕਿਉਂਕਿ ਇੱਕ ਕਲਾਕਾਰ ਹੋਣ ਦੇ ਨਾਲ ਨਾਲ ਇੱਕ ਵਧੀਆ ਐਕਟਰ ਵੀ Diljit ਹੈ। ਚਾਹੇ ਫਿਲਮ ਉੱਨੀ ਸੌ ਚੁਰਾਸੀ ਹੋਵੇ, ਚਾਹੇ No Entry two ਵਰਗੀ ਕਾਮੇਡੀ ਫਿਲਮ ਹੋਵੇ, Diljit ਹਰ ਇੱਕ ਰੋਲ 'ਚ ਫਿੱਟ ਬਹਿੰਦਾ ਹੈ। ਤੇ ਤੁਸੀਂ Diljit ਦੇ ਇਸ ਕਰੈਕਟਰ ਬਾਰੇ ਕੀ ਸੋਚਦੇ ਹੋ? ਤੇ ਜਿਸ ਕਲਾਕਾਰ ਨੇ ਪੰਜਾਬੀਆਂ ਦਾ ਨਾਂ ਪੂਰੀ ਦੁਨੀਆ 'ਚ ਐਡਾ ਉੱਚਾ ਕੀਤਾ, ਤੁਸੀਂ ਉਸ ਕਲਾਕਾਰ ਦੀ ਕਿੰਨੀ ਕੁ ਸਪੋਰਟ ਕਰੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਐਵੇਂ ਦੀਆਂ ਨਵੀਆਂ ਐਂਟਰਟੇਨਿੰਗ ਵੀਡੀਓਜ਼ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਵੀਡੀਓ ਦੇ ਨਾਲ।